ਨਾਮ ਹੈ ਤੁਹਾਡਾ ਜੀ?
ਟੀਨਾ ਗਾਬਾ।
ਅ, ਅੱਜ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ, ਕੀ ਕਹਿਣਾ ਚਾਹੁੰਦੇ? ਜਿਵੇਂ ਸਾਡਾ ਪੁਰਾਣਾ ਵਿਰਸਾ ਸੀ, ਅਮੀਰ ਵਿਰਸਾ, ਉਹਨੂੰ ਸਾਡੀ ਨੌਜਵਾਨ ਪੀੜ੍ਹੀ ਭੁੱਲਦੀ ਜਾ ਰਹੀ ਆ ਤੇ ਵੈਸਟਰਨ ਕਲਚਰ ਨਾਲ ਜੁੜਦੀ ਜਾ ਰਹੀ, ਕਿਵੇਂ ਦੇਖਦੇ ਹੋ?
ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੇ ਸਾਡੀ ਅੱਜ ਦੀ ਪੀੜ੍ਹੀ ਹੈ, ਉਹ ਪੰਜਾਬੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ। ਸਿਰਫ ਇਸ ਵਿਰਸੇ ਨੂੰ ਬਰਕਰਾਰ ਰੱਖਣ ਲਈ ਅਸੀਂ ਤੀਜ ਦਾ ਤਿਉਹਾਰ ਮਨਾਇਆ। ਅਸੀਂ ਆਪਣੇ ਮੁਹੱਲੇ ਦੀਆਂ, ਆਪਣੇ ਸ਼ਹਿਰ ਸਰਹਿੰਦ ਦੀਆਂ ਸਾਰੀਆਂ ਔਰਤਾਂ ਨੂੰ ਇਕੱਠੇ ਕਰਕੇ, ਕੁੜੀਆਂ ਨੂੰ ਇਕੱਠੇ ਕਰਕੇ ਇਹ ਤਿਉਹਾਰ ਮਨਾਇਆ, ਤਾਂ ਜੋ ਜੋ ਸਾਡਾ ਵਿਰਸਾ ਹੈ, ਅਸੀਂ ਆਪਣੇ ਵਿਰਸੇ ਨਾਲ ਜੁੜੇ ਰਹੀਏ ਅਤੇ ਪੰਜਾਬੀ ਜੋ ਸਾਡਾ ਕਲਚਰ ਹੈ, ਉਸ ਨੂੰ ਅਸੀਂ ਨਾ ਭੁੱਲੀਏ।
ਕਿਹੜੇ ਕਿਹੜੇ ਪ੍ਰੋਗਰਾਮ ਵਿੱਚ ਵਿੱਚ ਕਰਾਏ ਗਏ ਨੇ ਜੀ?
ਅਸੀਂ ਇਹਦੇ ਵਿੱਚ ਮਿਊਜ਼ੀਕਲ ਚੇਅਰ ਦੀ ਅਤੇ ਗੇਮਸ, ਹੋਰ ਗਿੱਧਾ, ਡਾਂਸ ਪਰਫੋਰਮੈਂਸ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ, ਜਿਵੇਂ ਵੈਸਟਰਨ ਕਲਚਰ ਦੇ ਨਾਲ ਜੁੜਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਿਰਫ ਮੈਂ ਤਾਂ ਇੰਨਾ ਕਹਿਣਾ ਚਾਹਾਂਗੀ ਨੌਜਵਾਨ ਪੀੜ੍ਹੀ ਨੂੰ ਕਿ ਨ- ਅੱਗੇ ਵਧੋ, ਪਰ ਆਪਣੇ ਪੰਜਾਬੀ ਕਲਚਰ ਨੂੰ, ਪੰਜਾਬੀ ਵਿਰਸੇ ਨੂੰ ਭੁੱਲੋ ਨਾ, ਉਹਨੂੰ ਵੀ ਨਾਲ ਲੈ ਕੇ ਚੱਲੋ, ਕਿਉਂਕਿ ਅਸੀਂ ਇਸ ਪੰਜਾਬ ਨਾਲ, ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ।
ਅੱਗੇ ਤਾਂ ਵਧੋ,
ਸਾਨੂੰ ਇਸ ਦੇ ਵਿਰਸੇ ਨੂੰ, ਸਾਨੂੰ ਇਸ ਦੀ ਖਾਸੀਅਤ ਨੂੰ ਭੁੱਲਣਾ ਨਹੀਂ ਚਾਹੀਦਾ। ਸਾਨੂੰ ਹਾਂ, ਸਾਡੀ ਆਪਣੀ ਪਹਿਚਾਣ ਪੰਜਾਬੀ ਵਿਰਸੇ ਨਾਲ ਹੀ ਹੈ।
ਕਿਉਂਕਿ ਇਹਦੇ ਨਾਲ ਹੀ ਸਾਡੀ ਆਪਣੀ ਪਹਿਚਾਣ।
ਪੰਜਾਬ ਪੰਜਾਬੀ ਹਾਂ, ਪੰਜਾਬ ਦੇ ਪੰਜਾਬੀ ਵਿਰਸੇ ਨਾਲ ਸਾਡੀ ਪਹਿਚਾਣ ਹੈ।
ਪੰਜਾਬੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵਿਜਿਆ।
ਅੱਜ ਤੀਜ ਮੇਲਾ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਤੀਜ ਮੇਲਾ ਵੀ ਤਾਂ ਹੀ ਮਨਾਇਆ ਗਿਆ ਜੇ ਅੱਜ ਅਸੀਂ ਸਾਰੀਆਂ ਉਰੇ ਕੁੜੀਆਂ ਮੁਟਿਆਰਾਂ ਸਾਰੀਆਂ ਇੱਥੇ ਇਕੱਠੀਆਂ ਹੋਈਆਂ। ਮੈਂ ਇੱਕ ਇਹ ਵੀ ਪੰਜਾਬ ਨੂੰ ਪੂਰੇ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ, ਕੈਨੇਡਾ ਜਾਣਾ ਛੱਡੋ, ਜੇ ਕੁੜੀਆਂ ਹੀ ਨਹੀਂ ਉਰੇ ਰਹਿਣਗੀਆਂ, ਗਿੱਧਾ ਪ- ਵਿਰਸਾ ਤੁਸੀਂ ਕਿਆ ਬਚਾਓਗੇ? ਜੇ ਤੁਸੀਂ ਬਾਹਰ ਹੀ ਜਾ ਰਹੇ ਹੋ, ਕੋਈ ਫਾਇਦਾ ਨਹੀਂ। ਉੱਥੇ ਜਾ ਕੇ ਤੀਆਂ ਮਨਾ ਰਹੇ ਹੋ, ਕੋਈ ਫਾਇਦਾ ਨਹੀਂ। ਆਪਣੇ ਪੰਜਾਬ ਨੂੰ ਵਧਾਓ। ਤੁਸੀਂ ਜਾ ਕੇ ਬਾਹਰਲੀ ਕੰਟਰੀ ਨੂੰ ਪ੍ਰਮੋਟ ਕਰ ਰਹੇ ਹੋ, ਕੋਈ ਫਾਇਦਾ ਨਹੀਂ ਹੈ। ਪੰਜਾਬ 'ਚ ਰਹੋ, ਪੰਜਾਬ ਦੇ ਵਿਰਸੇ ਨੂੰ ਅੱਗੇ ਲੈ ਕੇ ਜਾਓ। Thank you so much.
ਹਾਂਜੀ, ਤੇ ਅੱਜ ਤੀਆਂ ਵਾਸਤੇ ਅਸੀਂ ਇਕੱਠੇ ਹੋਏ ਹਾਂ, ਸਾਰਿਆਂ ਨੇ ਰਲ ਮਿਲ ਕੇ ਭੰਗੜੇ, ਗਿੱਧੇ, ਟੱਪਾ ਕਰਿਆ, ਕਿਉਂਕਿ ਅਸੀਂ ਸਾਰੇ ਹੀ ਵਰਕਿੰਗ ਹੈ। ਮੋਸਟ ਆਫ ਆਲ ਨਾ ਵਰਕਿੰਗ ਹੋਣ ਕਰਕੇ ਟਾਈਮ ਹੀ ਨਹੀਂ ਹੁੰਦਾ ਆਪਣੇ ਕੋਲ। ਤੇ ਅੱਜ ਜਿਸ ਤਰ੍ਹਾਂ ਕਿ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਕੇ ਭੰਗੜਾ, ਗਿੱਧਾ ਪਾਇਆ ਤੇ ਨਾਲੇ ਹੱਸੇ ਖੇਡੇ, ਆਪਣੇ ਲਈ ਟਾਈਮ ਕੱਢਿਆ, ਸਭ ਤੋਂ ਬੜੀ ਗੱਲ ਹੈ, ਕਿਉਂਕਿ ਜਾਂ ਤਾਂ ਘਰ ਦਾ ਕੰਮ ਹੁੰਦਾ ਜਾਂ ਜੋਬ ਦਾ ਹੁੰਦਾ, ਆਪਣੇ ਵਾਸਤੇ ਟਾਈਮ ਹੀ ਨਹੀਂ ਹੁੰਦਾ, ਨਾ ਸੱਜਣੇ ਦਾ, ਸਵਰਨੇ ਦਾ। ਹੁਣ ਅਸੀਂ ਅੱਜ ਸਾਰੇ ਇਕੱਠੇ ਹੋ ਕੇ ਇਹ ਤਿਉਹਾਰ ਬੜੀ ਖੁਸ਼ੀ ਨਾਲ ਮਨਾਇਆ ਤੇ ਬਹੁਤ ਇੰਜੋਏ ਕੀਤਾ ਅਸੀਂ ਸਾਰੇ। Thank you so much.
ਜਿਹੜਾ ਮੋਬਾਇਲ ਆ, ਮੋਬਾਇਲ ਨੇ ਵੀ ਪਿਆਰ ਘਟਾ ਤਾ ਆਪਸੀ, ਜਿਵੇਂ ਕਿ ਪਹਿਲਾਂ ਇੱਕ ਦੂਜੇ ਨਾਲ ਮਿਲਦੇ ਹੁੰਦੇ ਸੀ ਜਾ ਕੇ, ਪਰ ਅੱਜ ਦੇ ਸਮੇਂ ਦੇ ਵਿੱਚ ਮੋਬਾਇਲ ਨੇ ਪਿਆਰ ਘਟਾ ਤਾ ਤੇ ਦੂਰੀਆਂ ਪਾਤੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੋਬਾਈਲ। हाँ जी, नो डाउट कि मोबाइल के आने से हमारे जीवन में बहुत अच्छी तरक्की हुई है, हमने अ, बहुत टेक्नोलॉजी से जुड़ भी गए हैं, लेकिन मोबाइल के कितने ज़्यादा इफेक्ट के साथ साथ साइड इफेक्ट ज़्यादा हो रही है। बच्चों की आई साइट वीक हो रही है और हम क्या कर रहे हैं, हम अपने फ्रेंड्स सर्कल के साथ टूट के सारा दिन मोबाइल से लगे रहते हैं। वर्क करना है, कुछ देखना है, सब मोबाइल में बैठे रहते हैं, ना अपने फैमिली को टाइम दे पा रहे हैं, ना बच्चों को टाइम दे पा रहे हैं। तो हमें मोबाइल से ना थोड़ा दूर डिस्टेंस को यूज़ करो, लेकिन उतना यूज़ करो जितने हमें ज़रूरत बिना ज़रूरत के हमें नहीं इसको यूज़ करना चाहिए। Thank you.
ਠੀਕ ਹੈ ਜੀ। ਤੀਜ ਮੇਲੇ ਦਾ ਜਿਹੜਾ
ਮੇਰਾ ਨਾਮ ਕੁਲਦੀਪ ਕੌਰ ਹੈ। ਅਸੀਂ ਤੀਆਂ ਦਾ ਤਿਉਹਾਰ ਬਹੁਤ ਵਧੀਆ ਮਨਾਇਆ। ਅਸੀਂ ਐਕਚੁਅਲੀ ਜਦ ਇਹ ਸਾਰੇ ਜਣੇ ਇਕੱਠੇ ਹੋਏ ਹਾਂ, ਅਸੀਂ ਇੱਕ ਇਹ ਚੀਜ਼ ਪਹਿਲਾਂ ਸਾਰਿਆਂ ਨੇ ਸਲਾਹ ਕੀਤੀ ਸੀ ਕਿ ਜੋ ਵੀ ਅਸੀਂ ਤੀਆਂ ਦਾ ਤਿਉਹਾਰ ਮਨਾਵਾਂਗੇ, ਉਹਦੇ ਵਿੱਚ ਹਿੰਦੀ, ਇੰਗਲਿਸ਼ ਬਿਲਕੁਲ ਵੀ ਨਹੀਂ ਹੋਊਗੀ, ਸਿਰਫ ਪੰਜਾਬੀ। ਜੋ ਵੀ ਹੈ ਪੁਰਾਣੇ ਲੋਕ ਗੀਤ ਹੋਣਗੇ, ਪੁਰਾਣੇ ਗਾਣੇ ਹੋਣਗੇ, ਜੋ ਵੀ ਜੋ ਜਿਵੇਂ ਸੁਰਿੰਦਰ ਕੌਰ ਦੇ ਸੀ, ਰਣਜੀਤ ਕੌਰ ਦੇ ਸੀ, ਪੁਰਾਣੀ ਹਰ ਇੱਕ ਚੀਜ਼ ਹੋਏਗੀ। ਅਸੀਂ ਮਤਲਬ ਇਹਨਾਂ ਨੂੰ ਪਹਿਲਾਂ ਕਹਿ ਤਾ ਸੀ ਸਭ ਨੂੰ ਵੀ ਆਪਣਾ ਫੋਨ ਛੱਡੋ ਅਤੇ ਆਪਣੀ ਪਰਫੋਰਮੈਂਸ ਤਿਆਰ ਕਰੋ। ਸਾਰੇ ਜਾਣਿਆਂ ਨੇ ਇੰਨੀ ਤਿਆਰੀ ਕੀਤੀ ਅਤੇ ਤਿੰਨ ਚਾਰ ਦਿਨ ਤੋਂ ਤਾਂ ਲਗਾਤਾਰ ਸਭ ਦੇ ਫੋਨ ਐਵੇਂ ਸੀਗੇ ਵੀ ਇੱਕ ਸਾਈਡ ਰੱਖੇ ਹੋਏ ਸੀ ਕਿ ਅਸੀਂ ਸਿਰਫ ਗਿੱਧਾ ਪਾਉਣਾ, ਬੋਲੀਆਂ ਪਾਉਣੀਆਂ ਵੀ। ਸਭ ਨੇ ਟੱਪੇ ਕੀਤੇ ਹੈ, ਸੁਹਾਗ, ਘੋੜੀਆਂ, ਜਿਨ੍ਹਾਂ ਨੂੰ ਬਿਲਕੁਲ ਨਹੀਂ ਪਤਾ ਸੀ, ਅੱਜ ਸਭ ਨੂੰ ਯਾਦ ਸੀ ਕਿ ਹਾਂਜੀ, ਇਹ ਸਾਡੇ ਸੁਹਾਗ ਹੈ, ਇਹ ਘੋੜੀਆਂ ਨੇ, ਵੀ ਅਸੀਂ ਪੰਜਾਬੀ ਨਾਲ ਬਿਲਕੁਲ ਪੰਜਾਬੀ ਵਿਰਸੇ ਨਾਲ ਜੁੜਨਾ। ਅੱਜ ਇਹਨਾਂ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ। ਸਾਨੂੰ ਵੀ ਐਵੇਂ ਲੱਗਿਆ ਸਾਨੂੰ ਸਿੱਖਣਾ ਚਾਹੀਦਾ, ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਅਤੇ ਐਵੇਂ ਹੋ ਰਿਹਾ ਸੀ ਕਿ ਹਾਂਜੀ, ਅੱਜ ਪੰਜਾਬ ਦੇ ਵਿੱਚ ਲੱਗ ਰਿਹਾ ਵੀ ਹੈਗਾ ਵਿਰਸਾ ਥੋੜ੍ਹਾ।
ਠੀਕ ਹੈ।